ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਾ ਬੰਦਾ ਸੀ ਤੇ ਉਹਦੀ ਗਾਂ ਰੱਖੀ ਹੋਈ ਸੀ। ਗਾਂ ਰੱਖੀ ਹੋਈ ਸੀ ਤੇ ਗਾਂ ਨਾ 5-6 ਕਿੱਲੋ ਦੁੱਧ ਦਿਆ ਕਰੇ, ਸੱਜਰ ਸੂਈ ਸੀ ਗਾਂ। ਤੇ ਸਾਲ 6 ਮਹੀਨੇ ਬੀਤੇ ਤੇ ਗਾਂ ਦੁੱਧੋਂ ਘਟ ਗਈ। ਤੇ ਉਹਦਾ ਮੁੰਡਾ ਕਹਿੰਦਾ ਨਾ, ਬਾਪੂ ਛੱਡ ਪਰੇ, ਕਹਿੰਦਾ ਕਿੱਥੇ ਤੂੜੀ ਤੰਦ ਪਾਉਂਦਾ ਫਿਰਦਾ, ਕਿੱਥੇ ਕਹਿੰਦਾ ਹਰੇ ਲਿਆਉਣਾ, ਕਿੱਥੇ ਦਾਣਾ ਲਿਆਉਣਾ, ਇੰਨੀਆਂ ਟੱਕਰਾਂ ਮਾਰਦਾ, ਦੁੱਧ ਕਿੱਲੋ ਲਿਆਇਆ ਕਰਾਂਗੇ, ਕਹਿੰਦਾ ਰੱਸਾ ਲਾਹ ਕੇ ਪਰੇ ਕਰ। ਕਹਿੰਦਾ ਨਾ ਪੁੱਤ, ਰੱਸਾ ਕਾਹਨੂੰ ਲਾਹੁਣਾ, ਕਹਿੰਦਾ ਆਪਾਂ ਲਾਉਂਦੇ ਹਾਂ ਸਕੀਮ, ਕਿਸੇ ਦੇ ਗਲ ਮੜ੍ਹ ਦਿੰਦੇ ਹਾਂ। ਚਲੋ ਗੁਆਂਢੀ ਨੂੰ ਆਵਾਜ਼ ਮਾਰੀ, ਕਹਿੰਦਾ ਵੀ ਐਂ ਕਰਕੇ ਕਹਿੰਦਾ ਅਸੀਂ ਗਾਂ ਫੜਾਉਣੀ ਆ, ਕਿੱਲੋ 1.5 ਕਿੱਲੋ ਦੁੱਧ ਦਿੰਦੀ। ਗਾਂ ਫੰਡਰ ਸੀ, ਮਤਲਬ ਫੰਡਰ ਦਾ ਮਤਲਬ ਵੀ ਸੂਣੀ ਨਹੀਂ ਸੀ ਗਾਂ ਅੱਗੇ, ਕੋਈ ਆਸ ਉਮੀਦ ਹੈ ਨਹੀਂ ਸੀ ਵੀ ਗਾਂ ਅੱਗੇ ਸੂ ਪਊਗੀ। ਚਲੋ ਹੁੰਦੀ ਕਰਦੀ ਗੱਲ ਤੇ ਗੁਆਂਢੀ ਨੂੰ ਆਵਾਜ਼ ਮਾਰੀ ਤੇ ਉਹਨੂੰ ਕਹਿੰਦਾ ਅਸੀਂ ਗਾਂ ਦਾ ਰੱਸਾ ਲਾਹੁਣਾ, ਕਹਿੰਦਾ ਜੇ ਤੂੰ ਸਾਂਭ ਲਏਗਾ ਤਾਂ ਲੈ ਜਾ, ਕਿੱਲੋ 1.5 ਕਿੱਲੋ ਦੁੱਧ ਦਿੰਦੀ। ਉਹਨੂੰ ਦਿੱਤਾ ਲਾਲਚ। ਚਲੋ ਵੀ ਮਹਾਰਾਜ ਨੇ ਕਿਰਪਾ ਕੀਤੀ, ਉਹਦੇ ਘਰੇ ਜਾ ਕੇ ਪੱਠਾ ਡੱਕਾ ਫੁੱਲ ਪਾਉਣ ਲੱਗ ਗਿਆ ਤੇ ਦੁੱਧ ਵੱਧ ਗਈ। ਵੱਧ ਗਈ ਤੇ ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ, ਜਦੋਂ ਸਾਥ ਦਿੰਦੀ ਹੈ, ਜਦੋਂ ਉੱਪਰ ਵਾਲਾ ਨਾਲ ਆ ਕੇ ਖੜ੍ਹ ਜਾਂਦਾ। ਤੇ ਚਲੋ ਸਾਲ ਲੰਘਿਆ ਤੇ ਗਾਂ ਸੂ ਪਈ ਦੁਬਾਰੇ। ਡੇਢ ਕੁ ਸਾਲ ਜਦੋਂ ਲੰਘਿਆ, ਸਾਲ ਡੇਢ ਸਾਲ ਮਤਲਬ ਲੰਘਿਆ ਤੇ ਗਾਂ ਸੂ ਪਈ। ਜਦੋਂ ਸੂ ਪਈ ਤੇ ਜਿਹਨੇ ਗਾਂ ਦਿੱਤੀ ਸੀਗੀ ਤੇ ਉਹਦਾ ਮੁੰਡਾ ਚੜ੍ਹਿਆ ਕੋਠੇ ਤੇ, ਤੇ ਜਦੋਂ ਉਹਨੇ ਗਾਂ ਦੇ ਥੱਲੇ ਬਾਲਟੀ ਦੁੱਧ ਦੀ ਗੁਆਂਢੀ ਨੇ ਚੋਈ ਤੇ ਮੁੰਡੇ ਦੇ ਰਹਿ ਗਏ ਸਾਹ ਹੱਕੇ ਬੱਕੇ। ਕਹਿੰਦਾ ਬਾਪੂ ਗਾਂ ਤਾਂ ਫੇਰ ਓਨਾ ਹੀ ਦੁੱਧ ਦੇਣ ਲੱਗ ਗਈ। ਕਹਿੰਦਾ ਕੋਈ ਗੱਲ ਨਹੀਂ ਪੁੱਤ, ਲਾਉਂਦੇ ਆ ਕੋਈ ਸਕੀਮ। ਕਹਿੰਦਾ ਹੁਣ ਕੀ ਕਰਾਂਗੇ, ਇਹਦੇ ਘਰੋਂ ਲਿਆਉਣੀ ਪਈ ਤਾਂ ਆਪਾਂ ਹੀ ਤਾਂ ਇਹਨੂੰ ਦਿੱਤੀ ਆ। ਕਹਿੰਦਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਕਹਿੰਦਾ ਮੈਂ ਲਾਉਣਾ ਕੋਈ ਸਕੀਮ। ਮੁੰਡਾ ਚੜ੍ਹਾਤਾ ਦੂਜੇ ਦਿਨ ਫੇਰ ਕੋਠੇ ਤੇ, ਕਹਿੰਦਾ ਇਹਨਾਂ ਦੇ ਕੋਠੇ ਤੇ ਟੱਪ ਜਾ ਕੇ। ਜਦੋਂ ਮੁੰਡਾ ਕੋਠੇ ਤੇ ਚੜ੍ਹ ਗਿਆ ਤੇ ਜਾ ਕੇ ਲੱਗ ਗਿਆ ਟੱਪਣ, ਤੇ ਗੁਆਂਢੀ ਉਹ ਵਿਚਾਰਾ ਅੰਦਰੋਂ ਨਿਕਲਿਆ, ਵਿਚਾਰਾ ਰੱਬ ਦਾ ਬੰਦਾ ਨਿਕਲਿਆ ਤੇ ਨਿਕਲ ਕੇ ਕਹਿੰਦਾ ਹਾਂ ਬਈ ਕੌਣ ਆ ਕੋਠੇ ਤੇ? ਹੁਣ ਅੰਦਰ ਬੈਠੇ ਬੰਦੇ ਨੂੰ ਕੌਣ ਪਤਾ ਵੀ ਕੋਠੇ ਤੇ ਕੀ ਕੌਣ ਆ ਕੌਣ ਨਹੀਂ, ਅੰਦਰ ਬੈਠੇ ਬੰਦੇ ਨੂੰ ਕੀ ਪਤਾ। ਜਦੋਂ ਉਹ ਬਾਹਰ ਨਿਕਲ ਕੇ ਕਹਿੰਦਾ ਬਈ ਕੋਠੇ ਤੇ ਕੌਣ ਆ, ਕਹਿੰਦਾ ਛੱਤ ਡਿੱਗ ਜੂਗੀ, ਕਹਿੰਦਾ ਤੇ ਵੀ ਤੂੰ ਕੋਠੇ ਤੇ ਟੱਪੀ ਜਾਂਦਾ। ਤੇ ਬਾਪੂ ਗਾਂਹ ਬਾਰ 'ਚ ਖੜ੍ਹਾ ਸੀਗਾ ਜਿਹਨੇ ਗਾਂ ਦਿੱਤੀ ਸੀ, ਤੇ ਉਸੇ ਦੇ ਮੁੰਡਾ ਕੋਠੇ ਤੇ ਨੱਚਦਾ ਸੀ ਤੇ ਉਹ ਬਾਪੂ ਖੜ੍ਹਾ ਸੀ ਬਾਰ 'ਚ। ਤੇ ਜਦੋਂ ਮੁੰਡੇ ਨੇ ਉਹਨੇ ਆਵਾਜ਼ ਦਿੱਤੀ ਗਾਂ ਵਾਲੇ ਨੇ, ਤੇ ਬਾਪੂ ਗਾਂਹ ਵੜਿਆ ਘਰੇ ਤੇ ਬਾਪੂ ਨੇ ਗਾਂ ਖੋਲ੍ਹ ਲਈ। ਕਹਿੰਦਾ ਆਹੋ, ਜਦੋਂ ਤਾਂ ਕਹਿੰਦਾ ਅਸੀਂ ਤੈਨੂੰ ਗਾਂ ਦੇਣੀ ਸੀ ਉਦੋਂ ਤਾਂ ਤੈਨੂੰ ਅਸੀਂ ਚੰਗੇ ਲੱਗੇ, ਤੇ ਅੱਜ ਕਹਿੰਦਾ ਅਸੀਂ ਕੌਣ ਹੋ ਗਏ। ਸੋ ਜੇ ਤੁਹਾਡੀ ਜ਼ਿੰਦਗੀ 'ਚ ਕੋਈ ਰਿਸ਼ਤਾ ਨਾਤਾ ਹੈਗਾ ਜਿਹਨੂੰ ਤੁਸੀਂ ਬਹੁਤ ਮਜ਼ਬੂਤ ਬਣਾ ਚੁੱਕੇ ਆ, ਤੇ ਉਹਨੂੰ ਕਦੇ ਵੀ ਗਵਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਦੋਂ ਆਪਣੇ ਨਹੁੰ ਵੱਧ ਜਾਂਦੇ ਆ, ਆਪਾਂ ਨਹੁੰ ਕੱਟਦੇ ਹਾਂ, ਆਪਾਂ ਉਂਗਲ ਨਹੀਂ ਕੱਟਦੇ, ਠੀਕ ਆ। ਕਦੇ ਵੀ ਰਿਸ਼ਤੇ ਨਾਤਿਆਂ ਦੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਨਾ ਕਰੋ। ਆਪਾਂ ਵਾਰ-ਵਾਰ ਨਹੀਂ ਇਸ ਦੁਨੀਆਂ 'ਤੇ ਆਉਣਾ, ਵਾਰ-ਵਾਰ ਨਹੀਂ ਆਪਾਂ ਨੂੰ ਇਹ ਜ਼ਿੰਦਗੀ ਮਿਲਣੀ, ਵਾਰ-ਵਾਰ ਨਹੀਂ ਆਪਾਂ ਇਕੱਠੇ ਹੋਣਾ। ਸੋ ਕਿਸੇ ਨੂੰ ਕਿਸੇ ਦੇ ਨਾਲ ਆਪਾਂ ਨੂੰ ਬਣਾਉਣ ਦਾ ਤਾਂ ਟਾਈਮ ਲੱਗ ਜਾਂਦਾ ਤੇ ਗਵਾਉਣ 'ਚ ਇੱਕ ਮਿੰਟ ਲੱਗਦਾ।
ਉਸ ਮਾਲਕ ਦਾ ਸ਼ੁਕਰ ਕਰਿਆ ਕਰੋ।
ਵੇਖ, ਇੱਕ ਮਿੰਟ ਦੇ ਵਿੱਚ ਉਹ ਗਾਂ ਖੋਲ੍ਹ ਕੇ ਲੈ ਗਿਆ ਤੇ ਇੱਕ ਮਿੰਟ ਦੇ ਵਿੱਚ ਉਹਨਾਂ ਦਾ ਵਿਗਾੜ ਪੈ ਗਿਆ। ਸੋ ਕਹਿੰਦੇ ਜੇ ਤੁਸੀਂ ਕਿਸੇ ਨੂੰ ਨਹੀਂ ਚੰਗੇ ਲੱਗਦੇ ਨਾ, ਤੇ ਮਤਲਬ ਕਿ ਤੁਸੀਂ ਗੁਨਾਹ ਤੁਹਾਡਾ ਨਹੀਂ, ਗੁਨਾਹ ਅਗਲੇ ਦਾ ਹੈ। ਜਿਹੜੀ ਨਿੰਮ ਆ, ਨਿੰਮ ਹਰ ਇੱਕ ਨੂੰ ਪਤਾ ਵੀ ਨਿੰਮ ਕੌੜੀ ਆ, ਇਹਦੇ 'ਚ ਕਸੂਰ ਨਿੰਮ ਦਾ ਨਹੀਂ, ਕਸੂਰ ਆਪਣੀ ਜੀਭ ਦਾ ਹੈ, ਕਿਉਂਕਿ ਆਪਣੀ ਜੀਭ ਨੂੰ ਸਵਾਦ ਅਨੁਸਾਰ ਚੀਜ਼ ਚਾਹੀਦੀ ਆ। ਸੋ ਜੇ ਤੁਸੀਂ ਕਿਸੇ ਨੂੰ ਨਹੀਂ ਚੰਗੇ ਲੱਗਦੇ ਤਾਂ ਇਹਦੇ 'ਚ ਗਲਤੀ ਤੁਹਾਡੀ ਨਹੀਂ, ਗਲਤੀ ਅਗਲੇ ਦੀ ਆ ਜਿਹੜਾ ਤੁਹਾਨੂੰ ਗਲਤ ਸਮਝ ਰਿਹਾ।
ਸੋ ਆਪਣੇ ਆਪਣੇ ਰਿਸ਼ਤੇ ਨੂੰ ਬਚਾ ਕੇ ਰੱਖਿਆ ਕਰੋ ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ ਤੇ ਸਾਡਾ ਹੌਸਲਾ ਵਧਾਇਓ।
ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ।
ਤੇ ਪਰਿਵਾਰ ਨੂੰ ਆਪਦੇ ਆਪਦੇ ਪਰਿਵਾਰਾਂ ਨੂੰ ਬਚਾ ਕੇ ਰੱਖੋ, ਆਪਦੇ ਆਪਦੇ ਪਰਿਵਾਰਾਂ ਦੀ ਦੇਖਭਾਲ ਕਰੋ। ਦੇਖੋ, ਦੁਨੀਆ ਤੇ ਵਾਰ-ਵਾਰ ਆਪਾਂ ਆਉਣਾ ਨਹੀਂ, ਵਾਰ-ਵਾਰ ਪਰਿਵਾਰ ਨਹੀਂ ਜੁੜਨੇ, ਵਾਰ-ਵਾਰ ਪਰਿਵਾਰ ਨਹੀਂ ਮਿਲਣੇ, ਵਾਰ-ਵਾਰ ਮਾਂ ਨਹੀਂ ਮਿਲਣੀ, ਵਾਰ-ਵਾਰ ਉਸ ਮਾਂ ਦੀ ਆਪਾਂ ਨੂੰ ਗੋਦ ਨਹੀਂ ਮਿਲਣੀ, ਨਾ ਭੈਣ ਭਰਾ ਮਿਲਣੇ ਆ।
ਨਾ ਭੈਣ ਭਰਾ ਮਿਲਣੇ ਵਾਰ-ਵਾਰ, ਨਾ ਆਪਣੇ ਮਿਲਣੇ ਆ।
ਬਾਕੀ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਵੀਡੀਓ 'ਚ ਊਚ ਨੀਚ ਹੁੰਦੀ, ਆਪਾਂ ਵੀਡੀਓ ਵਧੀਆ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਤੇ ਬਾਕੀ ਕੋਸ਼ਿਸ਼ ਕਰਾਂਗੇ ਕਿ ਕਿਸੇ ਨਵੇਂ ਨੂੰ ਆਪਾਂ ਵੀਡੀਓ ਦੇ ਵਿੱਚ ਲੈ ਕੇ। ਅੱਜ ਮੈਨੂੰ ਹੁਣੇ ਫੋਨ ਆਇਆ ਸੀ, ਉਹ ਕਹਿੰਦੇ ਸਾਡੇ ਨਾਲ ਵੀਡੀਓ ਸ਼ੂਟ ਕਰਦੀਂ। ਮੈਂ ਕਿਹਾ ਤੁਸੀਂ ਮੇਰੇ ਨਾਲ ਕਰ ਦਿਓ, ਆਪਾਂ ਤੁਹਾਡੇ ਨਾਲ ਕਰ ਦਾਂਗੇ। ਤੇ ਲੋਕੇਸ਼ਨ ਤਾਂ ਆਪਾਂ ਤੁਹਾਨੂੰ ਹੁਣ ਕੋਸ਼ਿਸ਼ ਕਰਦੇ ਹੁੰਦੇ ਵੀ ਨਵੀਂ ਲੋਕੇਸ਼ਨ ਵਿਖਾਈਏ ਤੇ ਬਾਕੀ ਤੁਹਾਨੂੰ ਦੂਜਾ ਨਵੇਂ ਨਵੇਂ ਕ੍ਰੀਏਟਰ ਵੀ ਆਪਾਂ ਮਿਲਾਉਂਦੇ ਰਵਾਂਗੇ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਤੁਸੀਂ ਬਹੁਤ ਸਪੋਰਟ ਕਰਦੇ ਆ ਤੇ ਸਪੋਰਟ ਐਂ ਕਰਦੇ ਰਹੋ, ਜਿਉਂਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਰੱਖੇ। ਤੇ ਮੂਹਰੇ ਤੀਆਂ ਦੇ ਤੇ ਦੂਜਾ ਸੰਧਾਰਿਆਂ ਦੇ ਤਿਉਹਾਰ ਤੁਰੇ ਆਉਂਦੇ ਆ, ਸਾਰੀਆਂ ਭੈਣਾਂ ਦੇ ਭਾਈ ਜਿਉਂਦੇ ਵਸਦੇ ਰਹਿਣ, ਭੈਣਾਂ ਵੀ ਜਿਹੜੀਆਂ ਉਡੀਕਦੀਆਂ ਭਾਈਆਂ ਨੂੰ, ਪੇਕਿਆਂ ਵੱਲੋਂ ਠੰਡੀ ਹਵਾ ਆਵੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।